ਕੀ ਨਾਮ ਜੀ?
ਮੈਂ ਜਤਿੰਦਰ ਕਲਿਆਣ ਆ ਜੀ।
ਕੀ ਮਸਲਾ ਕੀ ਹੈ?
ਲਗਾਤਾਰ ਚਾਰ ਇਲੈਕਸ਼ਨ ਲੜਿਆ ਕੌਂਸਲਰ ਦੇ ਬੀਜੇਪੀ ਵੱਲੋਂ, ਜਿਹਦੇ ਕਰਕੇ ਅਕਸਰ ਮੇਰੇ ਘਰ ਦੇ ਵਿੱਚ ਮੇਰੇ ਬੱਚਿਆਂ ਤੇ ਹਮਲੇ ਇਹ ਵਿਰੋਧੀ ਧਿਰ ਜਿਹੜੀ ਆ ਉਹ ਕਰਦੀ ਆ ਰਹੀ ਆ।
ਹਾਂ। ਹੂੰ ਅੱਜ ਕੀ ਹੋਇਆ?
ਅੱਜ ਮੈਂ ਕੋਰਟ ਕੰਪਲੈਕਸ 'ਚ ਗਿਆ ਦਾ ਸੀ ਜੇ, ਤੇ ਮੇਰਾ ਬੇਟਾ ਗੌਬਜੀ ਘਰ ਇਕੱਲਾ ਸੀ, ਤੇ ਇਹ ਮੇਰੇ ਘਰ ਦੇ ਥੱਲੇ ਖਲੋ ਕੇ, ਜੋ ਮੈਨੂੰ ਪਤਾ ਲੱਗਾ, ਮੇਰੇ ਘਰ ਦੇ ਥੱਲੇ ਖਲੋ ਕੇ ਬੂਹੇ ਦੇ ਵਿੱਚ ਉੱਚੀ ਉੱਚੀ ਗਾਲੀ ਗਲੋਚ ਸਾਨੂੰ ਕਰਦੇ ਪਏ ਸੀ, ਜਿਨ੍ਹਾਂ ਨੂੰ ਮੇਰਾ ਬੇਟਾ ਸਮਝਾਉਣ ਗਿਆ ਵੀ ਤੁਸੀਂ ਯਾਰ ਗਾਲੀਆਂ ਗਾਲਾਂ ਕਿਉਂ ਕੱਢਦੇ ਪਏ ਜੇ, ਤੇ ਇਹਨੇ ਕਹਿਣ ਤੇ ਹੀ ਮੇਰੇ ਬੇਟੇ ਨੂੰ ਇਹਨਾਂ ਨੇ ਮਾਰਨਾ ਕੁੱਟਣਾ ਸ਼ੁਰੂ ਕਰ ਦਿੱਤਾ ਤੇ ਉਹਦੇ ਸੱਟਾਂ ਲਾਤੀਆਂ। ਤੇ ਮੈਨੂੰ ਫੋਨ ਕੀਤਾ ਕਿ ਵੀ ਮੈਂ- ਮੇਰੇ ਬੇਟੇ ਗੋਮਜੀ ਦੇ ਸੱਟਾਂ ਲੱਗ ਗਈਆਂ ਆ। ਮੈਂ ਕੋਰਟ ਚੋਂ ਵਾਪਸ ਆਪਣੇ ਘਰ ਵੱਲ ਨੂੰ ਆ ਰਿਹਾ ਸੀ। ਮੇਰਾ ਅਹ, ਛੋਟਾ ਬ੍ਰਦਰ, ਚਾਚਾ ਜੀ ਦਾ ਬੇਟਾ ਹੈਪੀ ਕਲਿਆਣ, ਉਹ ਆਪਣੇ ਬੇਟਿਆਂ ਨੂੰ ਸਕੂਲੋਂ ਲੈ ਕੇ ਬੇਟੇ ਨੂੰ ਸਕੂਲੋਂ ਲੈ ਕੇ ਵਾਪਸ ਆ ਰਿਹਾ ਸੀ। ਕੁਦਰਤੀ ਅਸੀਂ ਦੋਨੇ ਨੇ ਆਪਣੇ ਅਹ, ਹਸਲੀ ਪੁਲ ਦੇ ਲਾਗੇ ਇਕੱਠੇ ਹੋ ਗਏ ਤੇ ਅਸੀਂ ਘਰ ਨੂੰ ਪੈਦਲ ਤੁਰੇ ਜਾ ਰਹੇ ਸੀ। ਖਾਲਸਾ ਸਕੂਲ ਵਾਲੀ ਗਲੀ 'ਚ ਆਏ ਆ ਤੇ ਇਹ ਪਹਿਲਾਂ ਤੋਂ ਹੀ ਸਾਡੀ ਵੇਟ ਕਰਦਾ ਪਿਆ ਸੀ, ਸਾਰਾ ਪਰਿਵਾਰ, ਸਾਰੇ ਦੋਸ਼ੀ ਜਿੰਨੇ ਆ, ਜਿਨ੍ਹਾਂ ਨੇ ਮੇਰੇ ਬੇਟੇ ਨੂੰ ਪਹਿਲਾਂ ਹ- ਸੱਟਾਂ ਲਾਈਆਂ ਤੇ ਉੱਥੋਂ ਦੌੜ ਕੇ ਆ ਗਏ ਤੇ ਬਾਅਦ 'ਚ ਇਹ ਮੇਰੀ ਵੇਟ ਕਰਨ ਡਿਆ ਪਏ। ਬਾਅਦ 'ਚ ਇਹਨਾਂ ਨੇ ਮੇ- ਸਾਡੇ ਦੋਨਾਂ ਦੇ ਉੱਤੇ ਹਮਲਾ ਕਰ ਦਿੱਤਾ। ਪਹਿਲਾਂ ਮੇਰੇ ਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ, ਮੈਂ ਗੱਡੀ ਤੋਂ ਬਚਿਆ ਤੇ ਬਾਅਦ 'ਚ ਇਹ ਸਾਰਾ ਪਰਿਵਾਰ ਜਾਣੀ ਕਿ ਮੇਰੇ ਤੇ ਦਾਤਰ ਲੈ ਕੇ।
ਤੁਹਾਡੇ ਵੱਲੋਂ ਕਿੰਨੇ ਲੋਕ ਜ਼ਖਮੀ ਹੋਏ?
ਅਸੀਂ ਦੋ- ਦੋਨੇ ਬ੍ਰਦਰਸ ਨੂੰ ਸੱਟਾਂ ਲਾ ਦਿੱਤੀਆਂ ਜੀ ਇਹਨਾਂ ਨੇ।
ਉਹ ਦੂਸਰੇ ਪਾਸੇ ਕਿੰਨੇ ਹੋਏ?
ਕੋਈ ਵੀ ਨਹੀਂ ਹੋਇਆ ਜੀ। ਤੁਸੀਂ ਸੀਸੀ ਫੁਟੇਜ ਜਿਹੜੀ ਆ ਉਹ ਵੇਖ ਸਕਦੇ ਜੇ।
ਜਿਹੜਾ ਜਿਹੜਾ ਕਿਹਾ ਜਾ ਰਿਹਾ ਕਿ ਗੋਲੀ ਵੀ ਚੱਲੀ ਕਿਤੇ?
ਹਾਂਜੀ, ਗੋਲੀ ਇਹਨਾਂ ਨੇ, ਜੋ ਮੈਨੂੰ ਪਤਾ ਲੱਗਾ ਆ ਕਿ ਇਹ ਜਿਹੜਾ ਹਰਸ਼ ਆ, ਇਹ ਅੱਗੇ ਵੀ ਇਹਨੇ ਗੁਰਦਾਸਪੁਰ ਰੋਡ ਦੇ ਉੱਤੇ ਜਿਹੜਾ ਇੱਕ ਪੁਲਿਸ ਮੁਲਾਜ਼ਮ ਦੇ ਘਰ ਹਮਲਾ ਹੋਇਆ ਸੀ, ਉਹਦੇ ਨਾਲ ਮਿਲ ਕੇ ਇਹਨੇ ਗੋਲੀਆਂ ਚਲਾਈਆਂ ਵਾ ਤੇ ਇਹ ਪਰਚੇ ਦੇ ਵਿੱਚ ਸ਼ਾਇਦ ਇਨਵੋਲਵ ਹੈਗਾ ਆ, ਕਿਉਂਕਿ ਇਹਦੇ ਘਰ ਪੁਲਿਸ ਰੇਡ ਬਾਰ-ਬਾਰ ਹੁੰਦੀ ਰਹੀ ਆ।
ਨਹੀਂ, ਹੁਣ ਤੁਹਾਡੇ ਕੇਸ ਚੱਲੀ?
ਤੇ ਸਾਡੇ ਕੇਸ ਦੇ ਵਿੱਚ ਜੋ ਮੈਨੂੰ ਪਤਾ ਲੱਗਾ ਆ, ਅਸੀਂ ਤਾਂ ਇੱਥੇ ਥਾਣੇ ਬੈਠੇ ਤੇ ਸੀ ਸਾਰਾ ਪਰਿਵਾਰ, ਤੇ ਜਦੋਂ ਅਸੀਂ ਜਾਣੀ ਕਿ ਥਾਣੇ ਆ ਗਏ ਆ, ਉਸ ਤੋਂ ਬਾਅਦ ਇਹਨਾਂ ਨੇ ਮੇਰੇ ਘਰ ਦੀ ਤੋੜ ਭੰਨ ਵੀ ਕੀਤੀ ਆ। ਤੋੜ ਲੜਾਈ ਸਰ ਪੋਲੀਟੀਕਲ ਈਗੋ।
ਲੜਾਈ ਹੈ ਕਿਸ ਗੱਲ ਦੀ?
ਮੈਂ ਇਹਨਾਂ ਕੋਲੋਂ ਹਰਦਾ ਨਹੀਂ ਆ। ਇਸ ਵਾਰ ਵੀ ਜਿਹੜਾ ਕਾਉਂਸਲਰ ਦਾ ਇਲੈਕਸ਼ਨ ਹੋਇਆ ਸੀ, ਮੈਂ ਟਾਈ ਹੋਇਆ ਜੀ ਇਹਨਾਂ ਕੋਲੋਂ, ਤੇ ਬਸ ਈਗੋ ਦੀ ਲੜਾਈ ਆ, ਹੋਰ ਨਾ ਤੇ ਇਹਨਾਂ ਨਾਲ ਸਾਡੀ ਕੋਈ ਸਾਂਝ ਆ, ਨਾ ਕੋਈ ਘਰ ਸਾਂਝਾ ਆ ਤੇ ਨਾ ਕੋਈ ਇਹੋ ਜਿਹੀ ਗੱਲ ਆ।
ਪੋਲੀਟੀਕਲ ਲੜਾਈ।
ਪੋਲੀਟੀਕਲ ਲੜਾਈ ਕਹਿ ਸਕਦੇ ਆਪਾਂ, ਕਿਉਂਕਿ ਅੱਗੇ ਵੀ ਇਹਨਾਂ ਨਾਲ ਸਾਡੇ ਤਿੰਨ ਚਾਰ ਪਰਚੇ ਚੱਲਦੇ ਪਏ ਆ। ਸਾਡੇ ਵੱਲੋਂ ਪਰਚਾ ਹੁੰਦਾ ਆ, ਪੋਲੀਟੀਕਲ ਦਬਾਅ ਪੈ ਕੇ ਸਾਡੇ ਤੇ ਕ੍ਰਾਸ ਪਰਚਾ ਕਰ ਦਿੰਦੇ ਆ।
ਮੈਂ ਆਰਤੀ ਕਲਿਆਣ ਬੋਲਦੀ ਪਈ, ਗੋਮਜੀ ਦੀ ਮੰਮੀ, ਜਤਿੰਦਰ ਦੀ ਵਾਈਫ, ਕਲਿਆਣ ਜੀ ਦੀ ਵਾਈਫ ਬੋਲਦੀ ਪਈ। ਮੇਰਾ ਬੇਟਾ ਘਰ ਸੁੱਤਾ ਦਾ ਸੀ।
ਹਾਂ।
ਆ ਆਏ, ਇਹਨਾਂ ਨੇ ਸਾਡੇ ਬੂਹੇ ਦੇ ਬਾਹਰ ਖੜੇ ਹੋ ਕੇ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਕੌਣ ਮਾਵਾਂ ਭੈਣਾਂ ਦੀਆਂ ਗਾਲਾਂ ਸੁਣਦਾ? ਮੇਰਾ ਬੇਟਾ ਥੱਲੇ ਗਿਆ ਹੀ ਆ ਤੇ ਇਹਨਾਂ ਨੇ ਨਾ ਪਿੱਠ ਪਿੱਛੋਂ ਵਾਰ, ਹਮੇਸ਼ਾ ਸੱਤ ਅੱਠ ਪੈਂਦੇ। ਮੇਰਾ ਬੇਟਾ ਇਕੱਲਾ ਹੀ, ਨਾ ਕੋਈ ਹਥਿਆਰ ਹੀ ਨਾ ਕੁਛ ਹੀ। ਇਹਨਾਂ ਨੇ ਮੇਰੇ ਬੇਟੇ ਦੇ ਪਿੱਛੋਂ ਮਰੇ ਕਿ ਪਿੱਛੋਂ ਸਿਰ ਤੇ ਤਿੰਨ ਵਾਰ ਕੀਤੇ ਆ, ਮੇਰੇ ਬੇਟੇ ਨੂੰ ਘਾਇਲ ਕੀਤਾ। ਬਾਅਦ ਚ ਮੇਰਾ ਘਰ ਵਾਲੇ ਮੀਟਿੰਗ, ਕਲਿਆਣ ਦੀ ਮੀਟਿੰਗ ਤੇ ਗਏ ਦੇ ਸੀ।
ਉਹਨਾਂ ਨੂੰ ਫੋਨ ਕੀਤਾ ਕਿ ਬੇਟੇ ਨੂੰ ਕੱਲੇ ਪੈ ਗਏ ਨੇ ਤੇ ਕਲਿਆਣ ਜੀ ਆਂਦੇ ਪਏ ਨੇ, ਤੇ ਉਹਨਾਂ ਨੂੰ ਪੈ ਗਏ। ਉਹਨਾਂ ਦਾ ਛੋਟਾ ਭਰਾ ਉਹਨਾਂ ਤੋਂ ਪਿਆ, ਫਿਰ ਉਹਨਾਂ ਨੇ ਇਹਨਾਂ ਤੇ ਇੱਟਾਂ ਵਰਾਈਆਂ। ਹੁਣ ਦੇਖੋ ਕਿੰਨੀ ਜਾਂਚ ਸੀ।
ਕਿੰਨੇ ਲੋਕ ਜ਼ਖਮੀ ਹੋਏ?
ਕਿੰਨੇ? ਸਾਡੇ ਤਿੰਨ ਜਣੇ।
ਗੋਲੀ ਵੀ ਚੱਲੀ ਕੋਈ?
ਨਹੀਂ ਜੀ, ਗੋਲੀ ਕੋਈ ਹੈ ਨਹੀਂ ਹਥਿਆਰ ਸਾਡੇ ਕੋਲ ਕੋਈ, ਤੇ ਗੋਲੀ ਕਿੱਥੋਂ ਚੱਲ ਜਾਣੀ?
ਕਿਤੇ ਕਿਤੇ ਸੱਟ ਲੱਗੀ?
ਮੇਰੇ ਹਸਬੰਡ ਦੇ ਕਲਿਆਣ ਜੀ ਦੇ, ਉਹਨਾਂ ਦੇ ਛੋਟੇ ਬ੍ਰਦਰ ਦੇ, ਮੇਰੇ ਬੇਟੇ ਛੋਟੇ ਦੇ ਗੋਮਜੀ ਦੇ ਗੋਮਜੀ ਦੇ ਪਹਿਲੋਂ ਹੱਥੀ ਪਏ ਨੇ, ਗੋਮਜੀ ਦੇ ਵਾਰ ਗਏ।
ਝਗੜਾ ਹੈ ਕਿਸ ਗੱਲ ਦਾ?
ਪਤਾ ਨਹੀਂ ਇਹਨਾਂ ਨੇ ਸਾਡੇ ਕੋ ਕੀ ਲੈਣੀ, ਕਿਹੜੀ ਜ਼ਮੀਨ ਸਾਡੇ ਕੋ ਵੰਡਾਉਣੀ, ਸਾਨੂੰ ਦੱਸਦੇ ਵੀ ਨਹੀਂ ਆ। ਅੱਗੇ ਵੀ ਪਰਚੋ ਪਰਚੀ ਹੋਏ ਨੇ, ਅੱਗੇ ਵੀ ਇਹਨਾਂ ਨੇ ਪਿੱਠ ਪਿੱਛੇ ਵਾਰ ਕਰਕੇ ਮੇਰੇ ਭਾਰਤ ਗੋਮਜੀ ਦੋਨੋਂ ਬੇਟੇ ਜ਼ਖਮੀ ਕੀਤੇ ਸੀ।
ਮੈਂ ਹਰਸ਼ ਮਲਹੋਤਰਾ, ਸਿਟੀ ਵਾਲਮੀਕ ਸਭਾ ਪ੍ਰੈਜ਼ੀਡੈਂਟ ਆ।
ਹਰਸ਼, ਕੀ ਹੋਇਆ, ਕੀ ਹੈ ਮਸਲਾ?
ਇਹ ਕਿ ਜਿਹੜੇ ਸਾਡੇ ਪਰਿਵਾਰਕ ਮੈਂਬਰ ਦੇ ਛੋਟੇ ਜਿਹੜੇ ਬੱਚੇ ਸੀਗੇ, ਉਹਨਾਂ ਦੇ ਨਾ ਜਤਿੰਦਰ ਕਲਿਆਣ ਨੇ, ਜਿਹੜਾ ਕਿ ਸਾਡੇ ਬਰਖਲਾਫ ਇਲੈਕਸ਼ਨ ਖਲੋਤਾ ਸੀਗਾ, ਉਹਨੇ ਗੋਲੀ ਚਲਾਈ ਆ ਛੋਟੇ ਬੇਟੇ ਦੇ।
ਤੇ ਕੌਣ, ਕਿੰਨੇ ਲੋਕ ਜ਼ਖਮੀ ਹੋਏ?
ਦੋ ਜਣੇ ਜ਼ਖਮੀ ਹੋਏ।
ਤੇ ਉਹਨਾਂ ਵੱਲੋਂ ਕੋਈ ਜ਼ਖਮੀ ਹੋਇਆ?
ਉਹਨਾਂ ਵੱਲੋਂ ਪਤਾ ਨਹੀਂ ਜੀ ਕੌਣ ਜ਼ਖਮੀ ਹੋਇਆ।
ਕੀ ਕਾਰਨ ਕੀ ਲੜਾਈ ਦਾ, ਇੰਨਾ ਵੱਡਾ ਕਲੈਸ਼ ਹੋ ਜਾਣਾ?
ਕਾਰਨ ਲੜਾਈ ਦਾ ਇਹੀ ਹੈ, ਪੋਲੀਟੀਕਲ ਲੈਂਡ।
ਪੋਲੀਟੀਕਲ ਲੈਂਡ ਕੀ ਹੈ?
ਹਾਂਜੀ।
ਕੀ ਪੋਲੀਟੀਕਲ, ਕੀ ਸਿਆਸੀ ਰੰਜਿਸ਼?
ਸਿਆਸੀ ਰੰਜਿਸ਼ ਇਹੀ ਹੈ ਕਿ ਇਹ ਸਾਡਾ ਜਿਹੜਾ ਕਿ ਇਲੈਕਸ਼ਨਾਂ ਦੇ ਵਿੱਚ ਬਰਾਬਰ ਜਿਹੜਾ ਟਾਈ ਹੋ ਗਿਆ ਸੀ, ਔਰ ਤੋਂ ਇਹ ਖੁੰਦਕ ਖਾਂਦਾ ਸਾਡੇ ਤੇ।
ਉਦੋਂ ਤੋਂ ਝਗੜਾ ਚੱਲ।
ਹਾਂਜੀ।
ਜਦੋਂ ਅਸੀਂ ਉਹਨਾਂ ਦੇ ਪਰਿਵਾਰ ਨਾਲ ਵੀ ਗੱਲ ਕੀਤੀ, ਤੁਹਾਡੀ ਫੈਮਿਲੀ ਨਾਲ ਵੀ ਗੱਲ ਕੀਤੀ, ਦੋਨੋਂ ਜਾ ਰਹੇ ਕਿ ਇੱਕ ਦੂਜਾ ਇੱਕ ਦੂਜੇ ਦੇ ਘਰੇ ਆ ਕੇ ਲੜੇ ਆ।
ਨਹੀਂ, ਉਹ ਘਰੇ ਨਹੀਂ ਲੜੇ। ਇਹ ਖਾਲਸਾ ਸਕੂਲ ਦੇ ਲਾਗੇ ਉਹਨਾਂ ਦੀ ਕੋਈ ਲੜਾਈ ਹੋਈ ਆ, ਉੱਥੇ ਜਤਿੰਦਰ ਕਲਿਆਣ ਨੇ ਉਹਦੇ ਫੈਰ ਮਾਰੇ।
ਜਿਹੜੇ ਤੁਹਾਡੇ ਦੋ ਲੋਕ ਜ਼ਖਮੀ, ਕਿੰਨੇ ਕੁ ਜ਼ਖਮੀ ਹੋਏ?
ਦੋ ਜਣੇ ਆ ਜ਼ਖਮੀ।
ਕੀ ਕੀ ਲੱਗਾ ਉਹਨਾਂ ਦੇ?
ਉਹਨਾਂ ਦੀ ਗੋਲੀ ਲੱਗੀ ਆ ਜੀ।
ਗੋਲੀ ਲੱਗੀ?
ਇਹ ਇੱਕ ਹੀ ਮਹੱਲੇ ਨੂੰ ਬਿਲੋਂਗ ਕਰਦੇ ਆ, ਨਹਿਰੂ ਗੇਟ ਤੋਂ। ਇਹਨਾਂ ਦੇ ਪਹਿਲਾਂ ਵੀ ਐਫ I Rs ਵਗੈਰਾ ਚੱਲਦੀ ਰਹੀ ਹੈ। ਪਹਿਲਾਂ ਤੋਂ ਲਾਗ ਡਾਟ ਹੋਣ ਕਰਕੇ, ਕੋਈ ਨਾ ਕੋਈ ਕਮੈਂਟਬਾਜ਼ੀ ਹੋਣ ਕਰਕੇ ਤੇ ਇਹ ਇਹਨਾਂ ਨੇ ਰੋਸ਼ 'ਚ ਆ ਕੇ ਅੱਜ ਵੀ ਜਿੱਦਾਂ ਲੜਾਈ ਕੀਤੀ ਆਪਣੇ ਮਹੱਲੇ 'ਚ। ਉਸ ਤੋਂ ਬਾਅਦ ਦੋਵੇਂ ਜਾਣੇ ਇੱਥੇ ਕੰਪਲੇਂਟ ਦੇਣ ਆ ਗਏ ਸੀਗੇ ਥਾਣੇ, ਤੇ ਉਸ ਅਕੋਰਡਿੰਗ ਮੈਂ ਦੇਖ- ਇੱਕ ਇੱਕ ਦੀ ਪਾਰਟੀ ਦੀ ਆਪਾਂ ਬਿਆਨ ਲੈ ਰਹੇ ਹਾਂ ਤੇ ਕੁਝ ਜਿਹੜੇ ਹਸਪੀਟਲਾਈਜ਼ਡ ਹੋ ਰਹੇ, ਮੈਂ ਉੱਥੇ ਚੈੱਕ ਕਰਨ ਜਾ ਰਹੀ ਹਾਂ, ਤੇ ਡਿਊਟੀ ਆਫੀਸਰ ਬਿਆਨ ਲੈਣ ਤੋਂ ਬਾਅਦ ਨਾਲ ਦੇ ਨਾਲ ਹੀ ਆਪਾਂ ਫਿਰ ਇਨਵੈਸਟੀਗੇਸ਼ਨ ਸਟਾਰਟ ਕਰ ਲਾਂਗੇ, ਸੀਸੀਟੀਵੀ ਦੇ ਨਾਲ ਕਿੱਥੇ ਕਿੱਥੇ ਲੜੇ, ਕੀ ਗੱਲਬਾਤ ਹੋਈ ਹੈ।
ਗੋਲੀ ਵੀ ਚੱਲੀ?
ਨਹੀਂ, ਗੋਲੀ ਚੱਲਣ ਦਾ ਐਗਜ਼ੈਕਟ ਅਜੇ ਤੱਕ ਤੇ ਕਿਸੇ ਨੇ ਵੀ ਨਹੀਂ ਦੱਸਿਆ ਇੱਦਾਂ ਦੀ ਕੋਈ ਗੱਲਬਾਤ। ਬਾਕੀ ਆਪਾਂ ਇੰਜਰੀਜ਼ ਚੈੱਕ ਕਰ ਲੈਣੇ ਕਿ ਕੋਈ ਇੱਦਾਂ ਦੀ ਕੋਈ ਗੱਲਬਾਤ ਹੈਗੀ ਹੈ ਕਿ ਨਹੀਂ।
ਕੋਈ ਫਸਟ ਇਨਫੋਰਮੇਸ਼ਨ ਆਈ ਕਿ ਕਿੰਨੇ ਲੋਕ ਇੰਜਰਡ ਹੋਏ ਨੇ?
ਇੰਜਰੀ ਐਜ਼ ਸੱਚ ਤੇ ਇੱਕ ਪਾਰਟੀਆਂ ਤੋਂ, ਜਿੱਦਾਂ ਜਤਿੰਦਰ ਕਲਿਆਣ ਤੇ ਇਹਨਾਂ ਦੇ ਨਾਲ ਇੱਕ ਦੋ ਜਣੇ ਇਹ, ਤੇ ਦੂਸਰੀ ਚੋਂ ਵੀ ਦੋ ਜਣੇ ਕਹਿ ਰਹੇ, ਚਾਰ ਲੋਕ ਕਹਿ ਰਹੇ।
ਟੋਟਲ ਚਾਰ ਲੋਕ ਜ਼ਖਮੀ। ਤੁਸੀਂ ਜਾ ਰਹੇ ਹੋ ਮੌਕੇ ਤੇ?
ਮੈਂ ਮੌਕਾ ਦੇਖ ਕੇ ਨਾਲ ਹੀ ਸਿਵਲ ਹਸਪੀਟਲ ਜਿਹੜੇ ਇੰਜਰਡ ਵਨਸ ਹੈ, ਉਹਨਾਂ ਨੂੰ ਚੈੱਕ ਕਰ।
ਜਿਨ੍ਹਾਂ ਨੇ ਥਾਣੇ ਦੇ ਅੰਦਰ ਹੱਲਾ ਗੁੱਲਾ ਕੀਤਾ, ਉਹਨਾਂ ਦੇ ਖਿਲਾਫ ਕੋਈ ਕਾਰਵਾਈ ਹੋਈ?
ਹਾਂਜੀ ਹਾਂਜੀ ਬਿਲਕੁਲ ਹੈ।
Thank you.